ਥਾਣਾ ਇਸਲਾਮਾਬਾਦ ਪੁਲਿਸ ਨੂੰ ਕਤਲ ਮਾਮਲੇ ਵਿੱਚ ਵੱਡੀ ਸਫਲਤਾ ਮਿਲਣ ਤੇ ਪੁਲਿਸ ਵੱਲੋਂ ਕਤਲ ਦੇ ਮਾਮਲੇ ਵਿੱਚ ਚਾਰ આરોપીਆਂ ਨੂੰ ਗ੍ਰਿਫਤਾਰ ਕੀਤਾ ਗਿਆ ਇਸ ਸਬੰਧੀ ਏਡੀਸੀਪੀ ਬਨ ਵਿਸ਼ਾਲਜੀਤ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਘਟਨਾ ਬਾਰੇ ਜਾਣਕਾਰੀ ਮੀਡੀਆ ਨਾਲ ਸਾਂਝੀ ਕੀਤੀ ਇਸ ਸਬੰਧੀ ਗਰਬਤ ਕਰਦੇ ਹੋਏ ਅੰਮ੍ਰਿਤਸਰ ਪੁਲਿਸ ਦੇ ਏਡੀਸੀਪੀ ਵਿਸ਼ਾਲਜੀਤ ਨੇ ਕਿਹਾ ਅੰਮ੍ਰਿਤਸਰ ਥਾਣਾ ਇਸਲਾਮਾਬਾਦ ਦਾ ਜਿੱਥੇ 2 ਅਗਸਤ ਨੂੰ ਵਿਕੀ ਨਾਮ ਦੇ ਵਿਅਕਤੀ ਦਾ ਕਤਲ ਹੋ ਜਾਂਦਾ ਹੈ ਗੱਲ ਸਾਹਮਣੇ ਆਈ ਸੀ ਇਸ ਸਬੰਧੀ ਮ੍ਰਿਤਿਕ ਦੀ ਮਾਤਾ ਦੇ ਬਿਆਨਾਂ ਦੇ ਉੱਪਰ ਐਸਐਚਓ ਇਸਲਾਮਾਬਾਦ ਨੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਜਿਸ ਵਿੱਚ ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਸ ਮੁਕਕੇ ਗੱਲਬਾਤ ਕਰਦੇ ਹਾਂ ਏਡੀਐਸਪੀ ਬਨ ਵਿਸ਼ਾਜਜੀਤ ਨੇ ਹੋਰ ਕੀ ਆਖਿਆ ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਸੁਣਾਉਂਦੇ ਹਾਂ ਅੱਜ ਸਰ ਕੀ ਕਹਿਣਾ ਚਾਹੁੰਦੇ ਨੇ ਜਿਹੜੀ ਅੱਜ ਪ੍ਰੈਸਵਾਤਾ ਕੀਤੀ ਆ ਰਹੀ ਹੈ ਤਾਂ ਕੀ ਹੈ ਇਹ ਪੂਰਾ ਮਾਮਲਾ ਇੱਕ ਇਨਸੀਡੈਂਟ 2 ਅਗਸਤ ਨੂੰ ਰਿਪੋਰਟ ਹੋਇਆ ਸੀਗਾ ਜਿਸ ਦੇ ਵਿੱਚ ਇੱਕ ਵਿਕੀ ਨਾਮਕ ਸ਼ਖਸ ਦਾ ਜਿਹੜਾ ਵਾ ਉਹ ਕਤਲ ਹੋਇਆ ਸੀਗਾ ਜਿਸ ਦੀ ਇਨਫੋਰਮੇਸ਼ਨ ਜਦੋਂ ਐਸਐਚਓ ਸਲਾਮਾਬਾਦ ਨੂੰ ਮਿਲੀ ਤਾਂ ਇਸ ਤੇ ਵਰਕ ਕਰਦੇ ਆ ਉਹਨਾਂ ਨੇ ਇਸ ਤੇ ਐਫਆਈਆਰ ਨੰਬਰ 233 ਦੋ 1252 ਜਿਹੜੀ ਅੰਡਰ ਸੈਕਸ਼ਨ 103 ਨੇ 61235 ਪੀਐਨਐਸ ਦੇ ਵਿੱਚ ਜਿਹੜੀ ਦਰਜ ਕੀਤੀ ਗਈ ਇਸ ਨੂੰ ਅਮਲ ਦੇ ਵਿੱਚ ਲਿਆਉਂਦਿਆਂ ਜਿਹੜਾ ਇਸ ਦੀ ਮਰਨ ਵਾਲੇ ਦੀ ਮ੍ਰਿਤਕ ਦੀ ਜਿਹੜੀ ਮਦਰ ਦੇ ਬਿਆਨ ਦੇਤੇ ਮਕਦਮਾ ਜਿਹੜਾ ਦਰਜ ਕੀਤਾ ਗਿਆ ਇਸ ਦੇ ਵਿੱਚ ਜਿਹੜਾ ਮਕਦਮਾ ਇਸ ਦੇ ਵਿੱਚ ਚਾਰ ਦੋਸ਼ੀ ਜਿਹੜੇ ਆ ਇਹਦੇ ਵਿੱਚ ਨਾਮਿਨੇਟ ਹੋਏ ਸੀਗੇ ਨਰਿੰਦਰ ਕੁਮਾਰ ਉਸ ਦਾ ਬੇਟਾ ਪਾਵਿਕ ਖੰਨਾ ਤੇ ਉਸ ਦੀ ਵਾਈਫ ਗੋਰੀ ਤੇ ਇੱਕ ਉਹਦੀ ਪੁੱਤਰੀ ਜਿਹੜੀ ਆ ਉਹ ਇਸ ਮਕਦਮੇ ਵਿੱਚ ਨਾਮਿਨੇਟ ਹੋਈਆਂ ਸੀਗੇ ਇਹ ਜਿਹੜਾ ਮ੍ਰਿਤਕ ਆ ਇਹ ਪੁੱਛਾਂ ਦੇਣ ਦਾ ਕੰਮ ਕਰਦਾ ਸੀਗਾ ਜਿਹੜਾ ਆਪਾਂ ਥੋੜੇ ਇਲਾਜ ਜਾਂ ਕਿਸੇ ਨੂੰ ਕੋਈ ਪਰੇਸ਼ਾਨ ਹੋਵੇ ਤਾਂ ਉਸ ਤੇ ਸੰਬੰਧੀ ਜਿਹੜਾ ਕੋ ਤਾਂਤਰਿਕ ਜਾਂ ਥੋੜੀ ਪੁੱਛਾਂ ਦੇਣ ਦਾ ਕੰਮ ਕਰਦਾ ਸੀਗਾ ਇਹ ਜਿਹੜੀ ਇਸ ਨਿਰਿੰਦਰ ਕੁਮਾਰ ਦੀ ਜਿਹੜੀ ਪਤਨੀ ਅਤੇ ਜਿਹੜੀ ਬੇਟੀ ਆ ਕੁਝ ਪਰੇਸ਼ਾਨ ਰਹਿੰਦੀਆਂ ਸੀਗੀਆਂ ਤੇ ਇਸ ਬੰਦੇ ਨੇ ਇਸ ਦਾਸ ਹਾਰਾ ਲੈ ਕੇ ਇਸ ਦੇ ਘਰ ਦੇ ਵਿੱਚ ਜਿਹੜੀ ਐਂਟਰੀ ਸ਼ੁਰੂ ਕੀਤੀ ਕਿ ਮੈਂ ਇਹਨਾਂ ਨੂੰ ਜਿਹੜਾ ਦਿਮਾਗੀ ਪਰੇਸ਼ਾਨੀਆਂ ਜਾਂ ਜੋ ਵੀ ਇਹਨਾਂ ਦੇ ਉੱਤੇ ਲਾਮਤ ਹੈ ਉਹ ਮੈਂ ਠੀਕ ਕਰ ਦੂੰਗਾ ਉਸ ਦੇ ਬਹਾਨੇ ਨੇ ਇੰਨਾ ਇਸ ਦੀ ਵਾਈਫ ਅਤੇ ਇਸ ਦੀ ਬੇਟੀ ਦੇ ਉੱਤੇ ਜਿਹੜੀ ਆ ਗਲਤ ਨਿਗਾਰਕਨੀ ਸ਼ੁਰੂ ਕਰ ਦਿੱਤੀ ਜਦੋਂ ਇਸ ਨੂੰ ਨਰਿੰਦਰ ਕੁਮਾਰ ਨੂੰ ਜਿਹੜਾ ਇਸ ਗੱਲ ਦਾ ਪਤਾ ਲੱਗਿਆ ਤਾਂ ਇਸ ਨੇ ਫੋਨ ਕਰਕੇ ਉਸ ਦੁਪਹਿਰ ਇਸ ਮ੍ਰਿਤਕ ਵਿਕੀ ਨੂੰ ਆਪਣੇ ਘਰ ਬੁਲਾਇਆ ਘਰ ਬੁਲਾ ਕੇ ਜਦੋਂ ਇਸ ਨੇ ਕਿਹਾ ਕਿ ਵੀ ਤੂੰ ਇਸ ਗੱਲ ਨੂੰ ਕਬੂਲ ਕਰਦਾ ਵੀ ਤੂੰ ਇਹ ਜਿਹੜੀ ਮਾਰੀ ਹਰਕਤ ਜਿਹੜਾ ਮੇਰੇ ਪਰਿਵਾਰ ਦੇ ਨਾਲ ਕਰਦੇ ਆ ਉਸ ਗੱਲ ਤੋਂ ਇਹਨਾਂ ਦਾ ਟਕਰਾਅ ਹੋ ਗਿਆ ਤੇ ਇਸ ਨਰਿੰਦਰ ਕੁਮਾਰ ਨੇ ਆਪਣੀ ਕਰਵਾਨ ਦੇ ਨਾਲ ਵਾਰ ਕਰਕੇ ਜਿਹੜਾ ਉਸ ਦਾ ਕਤਲ ਕਰ ਦਿੱਤਾ ਗਿਆ ਇਸ ਦੇ ਵਿੱਚ ਜਿਹੜੇ ਚਾਰੇ ਦੋਸ਼ੀ ਨੇ ਇਹ اسلامਾਬਾਦ ਪੁਲਿਸ ਵੱਲੋਂ ਸਾਡੇ ਸੱਜੋ ਜਸਪੀਤ ਸਿੰਘ ਉਹਨਾਂ ਵੱਲੋਂ ਗ੍ਰਿਫਤਾਰ ਕਰ ਲਏ ਗਏ ਨੇ ਮੌਕੇ ਤੇ ਜਿਹੜਾ ਹਥਿਆਰ ਵਰਤਿਆ ਗਿਆ ਉਹ ਵੀ ਜਿਸ ਨਾਲ ਮਰਡਰ ਹੋਇਆ ਉਹ ਵੀ ਜਿਹੜਾ ਇਸ ਦੇ ਵਿੱਚ ਬਰਾਮਦ ਕਰ ਲਿਆ ਗਿਆ ਇਸ ਨੂੰ ਪੇਸ਼ ਅਦਾਲਤ ਕਰਕੇ ਜਿਹੜੀ ਅਗਲੀ ਤਫ਼ਤੀਸ਼ ਸਾਡੇ ਵੱਲੋਂ ਜਾਰੀ ਹੈ ਮਾੜੀयत ਰੱਖਣ ਦੀ ਫਿਰ ਇਹ ਉਹਨਾਂ ਨੂੰ ਸ਼ੱਕ ਹੈਗਾ ਸੀ ਕਿ ਵੈਸੇ ਵੀ ਕੋਈ ਫਿਜ਼ੀਕਲ ਰਿਲੇਸ਼ਨ ਨਹੀਂ ਥੇ ਇਹਦੇ ਵਿੱਚ ਇਹ ਜਿਹੜਾ ਜਦੋਂ ਇਸ ਗੱਲ ਦੇ ਜਿਹੜੇ ਪਿੰਕਿਆ ਇਸ ਆਪਣੇ ਨਰਿੰਦਰ ਕੁਮਾਰ ਨੂੰ ਲੱਗੀ ਤਾਂ ਇਸ ਨੂੰ ਇਹ ਸ਼ੱਕ ਸੀਗਾ ਵੀ ਇਹ ਮੇਰੀ ਜਿਹੜੀ ਲੜਕੀ ਅਤੇ ਮੇਰੀ ਘਰ ਵਾਲੀ ਤੇ ਮਾੜੀ ਨਿਗਾਹ ਰੱਖਦਾ ਹੈ ਇਹ ਉਹਨਾਂ ਦੇ ਪਿੱਛੇ ਵੀ ਜਾਂਦਾ ਹੈ ਇਹ ਜਿੱਦਾਂ ਵੈਸ਼ਨੋ ਦੇਵੀ ਪਿੱਛੇ ਜੇ ਗਏ ਸੀਗਾ ਤੇ ਉਸ ਦੇ ਵਿੱਚ ਵੀ ਇਹਨੂੰ ਇਹ ਸੀਗਾ ਵੀ ਇਹ ਉਹਨਾਂ ਦੇ ਪਿੱਛੇ ਜਿਹੜਾ ਵਾ ਵੈਸ਼ਨੋ ਦੇਵੀ ਤੱਕ ਗਿਆ ਵਾ ਤੇ ਉਸ ਇਬਜ ਦੇ ਵਿੱਚ ਜਿਹੜਾ ਇਹਨੂੰ ਬੁਲਾ ਕੇ ਤੇ ਇਸ ਨੂੰ ਮਾੜ ਦੇ ਕਾਰ ਤਾ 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 ਦੱਸ ਦਿੱਤਾ ਗਿਆ ਸਿਰ ਤਕਰੀਬਨ ਕਿੰਨੇ ਲੋਕਾਂ ਵੱਲੋਂ ਇਹ ਸਵਾਰਤਾ ਦਾ ਅਨੁਮਾਨ ਦਿੱਤਾ ਗਿਆ ਇਹ ਚਾਰ ਲੋਕਾਂ ਦੀ ਇਸ ਦੇ ਵਿੱਚ ਅਰੈਸਟ ਹੋਈ ਹੈ ਜਿਸ ਦੇ ਵਿੱਚ ਉਸੇ ਪਰਿਵਾਰ ਦੇ ਚਾਰੇ ਜੀ ਨੇ ਉਹ ਉਸ ਦਾ ਨਰਿੰਦਰ ਕੁਮਾਰ ਉਸ ਦਾ ਬੇਟਾ ਉਸ ਦੀ ਬੇਟੀ ਤੇ ਪਲੱਸ ਉਸ ਦੀ ਵਾਈਫ ਜਿਹੜੇ ਉਸ ਵੇਲੇ ਮੌਕੇ ਤੇ ਇਸ ਵਾਰ ਦਾਤ ਵੇਲੇ ਉੱਤੇ ਹਾਰਾ ਦੱਸਦਾ